ਤੇ ਇੱਥੇ ਜਿਹੜਾ ਵੀ ਬਜ਼ੁਰਗ ਲੋੜਵੰਦ, ਜਿਹਦੇ ਘਰ ਛੱਤ ਨਹੀਂ ਹੋਊਗੀ ਔਰ ਖਾਣ ਨੂੰ ਰੋਟੀ ਨਹੀਂ ਹੋਊਗੀ, ਉਹਨੂੰ ਇਹ ਅਸੀਂ ਇੱਥੇ ਰੱਖਾਂਗੇ। ਅੱਜ ਸਾਡੇ 5 ਕਮਰੇ ਤਿਆਰ ਹੋ ਚੁੱਕੇ ਹਨ। ਕੋਈ ਬਜ਼ੁਰਗ ਇੱਦਾਂ ਦਾ ਹੈਗਾ ਜਿਹਨੂੰ ਘਰੇ ਬੱਚੇ ਤੰਗ ਪਰੇਸ਼ਾਨ ਕਰਦੇ ਆ, ਉਹਨੂੰ ਰੋਟੀ ਖਾਣ ਨੂੰ ਨਹੀਂ ਦੇ ਰਹੇ, ਰਹਿਣ ਨੂੰ ਜਗ੍ਹਾ ਨਹੀਂ ਦੇ ਰਹੇ, ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਸਾਡੇ ਇੱਥੇ ਇਸ ਆਸ਼ਰਮ ਦੇ ਵਿੱਚ ਜਿਹੜਾ ਆ ਸਕਦਾ ਔਰ ਉਹਨੂੰ ਰੋਟੀ ਪਾਣੀ, ਰਹਿਣ ਸਹਿਣ, ਕੱਪੜਾ ਲੀੜਾ, ਹਰ ਤਰ੍ਹਾਂ ਦਾ ਪ੍ਰਬੰਧ ਅਸੀਂ ਕੋਸ਼ਿਸ਼ ਕਰਾਂਗੇ। ਬਿਲਕੁਲ ਫ੍ਰੀ ਹੈ। ਹਾਂ, ਕੋਈ ਕਈ ਵਾਰ ਇੱਦਾਂ ਦੀ ਗੱਲ ਹੁੰਦੀ ਹੈ ਕਿ ਕੋਈ ਹੋਰ ਦਾਨੀ ਸੱਜਣ ਆ ਕੇ ਕਹਿੰਦਾ ਵੀ ਇਹ ਬਜ਼ੁਰਗ ਨੂੰ ਰੱਖ ਲਓ, ਅਸੀਂ ਇਹਦੀ ਸੇਵਾ ਜਿਹੜੀ ਮਹੀਨੇ ਬਾਅਦ ਕੋਈ ਰਾਸ਼ਨ ਪਾਣੀ ਦੀ ਜਾਂ ਕੋਈ ਹੋਰ ਹੈ ਉਹ ਦੇ ਸਕਦਾ ਜੀ ਉਹ ਤੇ, ਕਿਉਂਕਿ ਚੱਲਣਾ ਤਾਂ ਦਾਨ ਨਾਲ ਹੀ ਹੈ।
ਤੇ ਕੋਈ ਪੈਸਾ ਵਗੈਰਾ ਵੀ ਲਿੱਤਾ ਜਾਂਦਾ ਇੱਥੇ ਰਹਿਣ ਦਾ ਇਹਨਾਂ ਦੇ ਵੱਲੋਂ ਕਿ ਨਹੀਂ?
ਨਹੀਂ, ਕੋਈ ਪੈਸਾ ਨਹੀਂ ਲੱਗਦਾ, ਕੋਈ ਪੈਸਾ ਨਹੀਂ। ਬਾਕੀ ਦੇਖਭਾਲ ਹੈ ਉਹਨਾਂ ਦੀ, ਜਿਵੇਂ ਆਪਾਂ ਬੱਚਿਆਂ ਦੀ ਦੇਖਭਾਲ ਕਰਦੇ ਹਾਂ, ਉਹ ਬੱਚਿਆਂ ਵਾਲਾ ਹੀ ਕੰਮ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਾ ਸਵਾਗਤ ਕਰਦਾ। ਸਵਾਮੀ ਗੰਗਾਨੰਦ ਜੀ ਭੂਰੀ ਵਾਲੇ ਚੈਰੀਟੇਬਲ ਸੇਵਾ ਸੁਸਾਇਟੀ ਵੱਲੋਂ ਸਮਾਜ ਭਲਾਈ ਦੇ ਕੰਮ ਲਗਾਤਾਰ ਜਾਰੀ ਨੇ, ਕਈ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਨੇ। ਉਹਨਾਂ ਨੇ ਅੱਜ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਕੀਤਾ, ਬੇਸਹਾਰੇ ਬਜ਼ੁਰਗਾਂ ਦੇ ਲਈ ਮਾਛੀਵਾੜਾ ਸਾਹਿਬ ਦੇ ਵਿੱਚ ਇੱਕ SGB ਸਵਰਗ ਆਸ਼ਰਮ ਦਾ ਜਿਹੜਾ ਉਦਘਾਟਨ ਕੀਤਾ ਹੈ, ਜਿਸ ਦੇ ਵਿੱਚ ਬੇਸਹਾਰਾ ਬਜ਼ੁਰਗਾਂ ਨੂੰ ਰਹਿਣ ਦੇ ਲਈ ਜਗ੍ਹਾ ਦਿੱਤੀ ਜਾਵੇਗੀ। ਤਾਂ ਆਓ ਗੱਲਬਾਤ ਕਰ ਲੈਂਦੇ ਆ ਜਿਹੜੇ ਸਵਾਮੀ ਗੰਗਾਨੰਦ ਜੀ ਭੂਰੀ ਚੈਰੀਟੇਬਲ ਸੇਵਾ ਸੁਸਾਇਟੀ ਦੇ ਮੇਨ ਸੇਵਾਦਾਰ ਨੇ ਚਰਨਜੀਤ ਸਿੰਘ ਥੋਪੀਆ, ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਤੋਂ ਹੀ ਜਾਣ ਲੈਂਦੇ ਆ। ਸਰ, ਸਭ ਤੋਂ ਪਹਿਲਾਂ ਇਹੀ ਕਹੂੰਗਾ, ਬੜਾ ਵਧੀਆ ਉਪਰਾਲਾ ਕੀਤਾ ਅੱਜ ਤੁਸੀਂ, ਲਗਾਤਾਰ ਸਮਾਜ ਸੇਵਾ ਦੇ ਕੰਮ ਕਰਦੇ ਹੋ, ਪਰ ਜਿਹੜਾ ਇਹ ਉਪਰਾਲਾ ਕੀਤਾ ਸਵਰਗ ਆਸ਼ਰਮ ਦਾ ਅੱਜ ਉਦਘਾਟਨ ਹੋਇਆ, ਕੀ ਕਹੋਗੇ ਜੀ?
ਦੇਖੋ ਜੀ, ਸਮੂਹ ਸੰਗਤਾਂ ਦੇ ਸਹਿਯੋਗ ਨਾਲ ਇਹ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨ ਛੂਹ ਪ੍ਰਾਪਤ ਧਰਤੀ ਹੈ। ਇੱਥੇ ਜਿਹੜਾ ਵੀ ਆਉਂਦਾ ਹੈ ਸਮਾਜ ਲਈ ਸੇਵਾ ਕਰਨ ਦਾ ਉਪਰਾਲਾ ਕਰਦਾ, ਉਹਦੇ ਵਿੱਚ ਅਸੀਂ ਵੀ ਤੇ ਜੁੜੇ ਹੋਏ ਹਾਂ ਕਿ ਅਸੀਂ ਵੀ ਇਸ ਸਮਾਜ ਦੀ ਸੇਵਾ ਕਰ ਸਕੀਏ। ਇਹ ਜਿਹੜਾ ਬਿਰਧ ਆਸ਼ਰਮ ਹੈ, ਇਹਦਾ ਨਾਂ ਸਵਾਮੀ ਗੰਗਾਨੰਦ ਜੀ ਭੂਰੀ ਵਾਲੇ ਸਵਰਗ ਆਸ਼ਰਮ ਰੱਖਿਆ ਗਿਆ। ਤੇ ਇੱਥੇ ਜਿਹੜਾ ਵੀ ਬਜ਼ੁਰਗ ਲੋੜਵੰਦ, ਜਿਹਦੇ ਘਰ ਛੱਤ ਨਹੀਂ ਹੋਊਗੀ ਔਰ ਖਾਣ ਨੂੰ ਰੋਟੀ ਨਹੀਂ ਹੋਊਗੀ, ਉਹਨੂੰ ਇਹ ਅਸੀਂ ਇੱਥੇ ਰੱਖਾਂਗੇ। ਅੱਜ ਸਾਡੇ 5 ਕਮਰੇ ਤਿਆਰ ਹੋ ਚੁੱਕੇ ਹਨ, ਜਿਨ੍ਹਾਂ ਵਿੱਚੋਂ ਅੱਜ ਅਸੀਂ ਇੱਕ ਕਮਰੇ ਦੀ ਚਾਬੀ ਜਿਹੜੇ ਸਾਡੇ ਧੰਨ ਧੰਨ ਸਵਾਮੀ ਸ਼ੰਕਰਾਨੰਦ ਜੀ ਮਹਾਰਾਜ ਭੂਰੀ ਵਾਲੇ ਧਾਮ ਤਲਵੰਡੀ ਖੁਰਦ ਤੋਂ, ਉਹਨਾਂ ਨੇ ਇੱਕ ਕਮਰੇ ਦੀ ਚਾਬੀ ਦੇ ਕੇ ਅੱਜ ਸ਼ੁਰੂਆਤ ਕੀਤੀ ਹੈ, ਉਦਘਾਟਨ ਕੀਤਾ ਹੈ ਤੇ ਅੱਗੋਂ ਇਹ ਸੇਵਾ ਜਾਰੀ ਰਹੂਗੀ। ਇਹ ਜਿਹੜੀ ਸੇਵਾ ਸਵਾਮੀ ਸ਼ੰਕਰਾਨੰਦ ਮਹਾਰਾਜ ਭੂਰੀ ਵਾਲਿਆਂ ਦੀ ਅਪਾਰ ਕਿਰਪਾ ਸਦਕਾ ਚੱਲਦੀ ਹੀ ਰਹੂਗੀ।
ਇਹ ਕਿਹੜੇ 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 ਬਜ਼ੁਰਗਾਂ ਨੂੰ ਇਹਦਾ ਲਾਭ ਮਿਲ ਸਕਦਾ ਹੈ ਤੇ ਕਿਵੇਂ ਤੁਹਾਡੇ ਨਾਲ ਉਹ ਸੰਪਰਕ ਕਰ ਸਕਦੇ ਨੇ ਇੱਥੇ?
ਦੇਖੋ ਜੀ, ਸੰਪਰਕ ਤਾਂ ਇੱਥੇ ਸਾਡੇ ਮੈਂਬਰ ਨੇ ਸੁਸਾਇਟੀ ਦੇ 11-12 ਮੈਂਬਰ ਨੇ, ਜਿਹਦੇ 'ਚ ਸਾਡੇ ਅਸ਼ੋਕ ਖੁਰਾਨਾ ਜੀ ਸਾਡੇ ਕੈਸ਼ੀਅਰ ਨੇ, ਮੰਡੀ ਦੇ ਸਾਹਮਣੇ ਇਹਨਾਂ ਦਾ ਦੁਕਾਨ ਵੀ ਹੈ, ਉੱਥੇ ਵੀ ਕਰ ਸਕਦੇ ਹਾਂ ਤੇ ਸਾਡਾ SGB charitable ਹਸਪਤਾਲ ਵੀ ਚੱਲਦਾ, ਉੱਥੇ ਵੀ ਸੰਪਰਕ ਕਰ ਸਕਦੇ ਹਾਂ। ਸੋ ਇੱਥੇ ਜਿਹੜੀ ਸਹੂਲਤ ਹੈ ਉਹ ਉਹਨਾਂ ਲੋਕਾਂ ਵਾਸਤੇ ਹੈ ਜਿਨ੍ਹਾਂ ਨੂੰ ਸਹੀ ਤਰੀਕੇ ਨਾਲ ਘਰੇ ਝੱਲਿਆ ਨਹੀਂ ਜਾਂਦਾ, ਉਹਨਾਂ ਨੂੰ ਦਰਕਾਰਿਆ ਜਾਂਦਾ ਬੱਚਿਆਂ ਵੱਲੋਂ। ਕੀ ਕਾਰਨ ਹੈ ਉਹ ਪ੍ਰਮਾਤਮਾ ਜਾਣੇ ਵੀ ਕਾਰਨ ਕੀ ਹੈ, ਕਿਸ ਕਾਰਨ ਕਰਕੇ ਉਹ ਦਰਕਾਰਿਆ ਜਾਂਦਾ। ਜਿਹਨੂੰ ਘਰੇ ਰੋਟੀ ਨਹੀਂ ਮਿਲਦੀ, ਰਹਿਣ ਨੂੰ ਛੱਤ ਨਹੀਂ ਹੈਗੀ, ਉਹਨਾਂ ਬਜ਼ੁਰਗਾਂ ਲਈ ਅਸੀਂ 24 ਘੰਟੇ ਹਾਜ਼ਰ ਹਾਂ। ਕੋਈ ਵੀ ਬਜ਼ੁਰਗ ਹੈ, ਤੁਹਾਡੇ ਜ਼ਰੀਏ ਮੈਂ ਬੇਨਤੀ ਕਰਦਾ, ਖਾਸ ਕਰਕੇ ਮਾਛੀਵਾੜਾ ਸਮਰਾਲਾ ਤਹਿਸੀਲ ਦੇ ਵਿੱਚ ਕੋਈ ਬਜ਼ੁਰਗ ਇੱਦਾਂ ਦਾ ਹੈਗਾ ਜਿਹਨੂੰ ਘਰੇ ਬੱਚੇ ਤੰਗ ਪਰੇਸ਼ਾਨ ਕਰਦੇ ਆ, ਉਹਨੂੰ ਰੋਟੀ ਖਾਣ ਨੂੰ ਨਹੀਂ ਦੇ ਰਹੇ, ਰਹਿਣ ਨੂੰ ਜਗ੍ਹਾ ਨਹੀਂ ਦੇ ਰਹੇ, ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਸਾਡੇ ਇੱਥੇ ਇਸ ਆਸ਼ਰਮ ਦੇ ਵਿੱਚ ਜਿਹੜਾ ਆ ਸਕਦਾ ਔਰ ਉਹਨੂੰ ਰੋਟੀ ਪਾਣੀ, ਰਹਿਣ ਸਹਿਣ, ਕੱਪੜਾ ਲੀੜਾ, ਹਰ ਤਰ੍ਹਾਂ ਦਾ ਪ੍ਰਬੰਧ ਅਸੀਂ ਕੋਸ਼ਿਸ਼ ਕਰਾਂਗੇ। ਬਾਕੀ ਵਾਹਿਗੁਰੂ ਕਿਰਪਾ ਕਰੇ, ਉਹ ਪਰਮਪਿਤਾ ਪਰਮਾਤਮਾ ਸਾਡੇ ਮਨ ਦੇ ਵਿੱਚ ਇਹ ਵਸਾਈ ਰੱਖੇ, ਸੰਗਤਾਂ ਦਾ ਸਹਿਯੋਗ ਰਹੇ, ਤਾਂ ਹੀ ਇਹ ਉਪਰਾਲਾ ਹੋ ਸਕਦਾ। ਸੋ ਮੈਂ ਤਾਂ ਤੁਹਾਡੇ ਜ਼ਰੀਏ ਸਾਰੇ ਹੀ ਖਾਸ ਕਰ ਸਮਰਾਲਾ ਤਹਿਸੀਲ ਦੇ ਉਹਨਾਂ ਬਜ਼ੁਰਗਾਂ ਨੂੰ ਬੇਨਤੀ ਕਰਾਂਗਾ, ਜੇ ਕਿਸੇ ਕੋਲ ਘਰ ਨਹੀਂ ਹੈਗਾ, ਰਹਿਣ ਨੂੰ ਜਗ੍ਹਾ ਨਹੀਂ ਹੈਗੀ, ਕਈ ਵਾਰ ਅੱਜ ਵੀ ਗੱਲ ਚੱਲਦੀ ਸੀ, ਕੋਈ ਕਰੋਪੀ ਹੋ ਜਾਂਦੀ ਹੈ, ਉਹਨਾਂ ਦੇ ਬੱਚਿਆਂ ਦੀ ਕਿਸੇ ਕਾਰਨ ਕਰਕੇ ਮੌਤ ਹੋ ਜਾਂਦੀ ਹੈ, ਉਹ ਬੱਚੇ, ਉਹ ਬਜ਼ੁਰਗ ਬੱਚਿਆਂ ਤੋਂ ਵੱਖਰੇ ਹੋ ਜਾਂਦੇ ਨੇ। ਪਰਮਾਤਮਾ ਉਹਨਾਂ ਨੇ ਜਿਹੜੀ ਕਰੋਪੀ ਹੋਈ ਹੈ ਉਸ ਕਰੋਪੀ ਨੂੰ ਅਸੀਂ ਸਾਂਭਣ ਲਈ ਤਿਆਰ ਹਾਂ। ਸੋ ਪਰਮਾਤਮਾ ਕਿਰਪਾ ਕਰੇ, ਬਲ ਬਖਸ਼ੇ। ਤੁਹਾਡੇ ਜ਼ਰੀਏ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਪਹਿਲੇ ਹੀ ਸਾਡੇ ਇਸ ਸ਼ਹਿਰ ਦੇ ਵਿੱਚੋਂ ਬਹੁਤ ਯੋਗਦਾਨ ਰਹਿੰਦਾ, ਹਰ ਵੇਲੇ ਹੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਦੇ ਨੇ ਸਾਰੇ ਦਾਨੀ ਸੱਜਣ। ਉਹਨਾਂ ਦੇ ਦਾਨੀ ਸੱਜਣਾਂ ਲਈ ਮੈਂ ਅਰਦਾਸ ਕਰਾਂਗਾ ਕਿ ਉਹਨਾਂ ਦੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਵੇ, ਤਾਂ ਜੋ ਇਹੋ ਜਿਹੀ ਸੇਵਾ ਕਰਦੇ ਰਹਿਣ।
ਇਹਦਾ ਕੋਈ ਚਾਰਜ ਵੀ ਲਿੱਤਾ ਜਾਊਗਾ ਉਹਨਾਂ ਬਜ਼ੁਰਗਾਂ ਤੋਂ, ਕੋਈ ਖਰਚਾ ਲਿੱਤਾ ਜਾਊਗਾ ਜਾਂ ਵਿੱਚ?
ਨਹੀਂ ਜੀ, ਨਹੀਂ ਨਹੀਂ, ਬਿਲਕੁਲ ਬਿਲਕੁਲ ਫ੍ਰੀ ਹੈ, ਬਿਲਕੁਲ ਫ੍ਰੀ ਹੈ। ਹਾਂ, ਕੋਈ ਕਈ ਵਾਰ ਇੱਦਾਂ ਦੀ ਗੱਲ ਹੁੰਦੀ ਹੈ ਕਿ ਕੋਈ ਹੋਰ ਦਾਨੀ ਸੱਜਣ ਆ ਕੇ ਕਹਿੰਦਾ ਵੀ ਇਹ ਬਜ਼ੁਰਗ ਨੂੰ ਰੱਖ ਲਓ, ਅਸੀਂ ਇਹਦੀ ਸੇਵਾ ਜਿਹੜੀ ਮਹੀਨੇ ਬਾਅਦ ਕੋਈ ਰਾਸ਼ਨ ਪਾਣੀ ਦੀ ਜਾਂ ਕੋਈ ਹੋਰ ਹੈ ਉਹ ਦੇ ਸਕਦਾ ਜੀ ਉਹ, ਕਿਉਂਕਿ ਚੱਲਣਾ ਤਾਂ ਦਾਨ ਨਾਲ ਹੀ ਹੈ। ਇਸ ਕਰਕੇ ਮੈਂ ਤਾਂ ਸਾਰਿਆਂ ਇੱਥੇ ਦੇ ਸੰਗੀ, ਇੱਥੇ ਦੇ ਸੰਗਤਾਂ ਨੂੰ ਬੇਨਤੀ ਕਰਦਾ, ਇਸੇ ਤਰ੍ਹਾਂ ਸਾਡੇ ਤੇ ਪ੍ਰੇਮ ਭਰਿਆ ਹੱਥ ਰੱਖਿਓ ਤਾਂ ਜੋ ਅਸੀਂ ਇਹ ਸੇਵਾ ਕਰਦੇ ਰਹੀਏ।
ਜਿਵੇਂ ਤੁਸੀਂ ਦੱਸਿਆ ਕਿ ਪੰਜ ਕਮਰੇ ਜਿਹੜੇ ਅਸੀਂ ਹਜੇ ਤਿਆਰ ਕੀਤੇ ਨੇ, ਉਹ ਪੰਜਾਂ ਕਮਰਿਆਂ 'ਚ ਕਿੰਨੇ ਕੁ ਬਜ਼ੁਰਗ ਰਹਿ ਸਕਦੇ ਨੇ ਹੁਣ ਜੇ ਗੱਲ?
10 ਬਜ਼ੁਰਗ ਰਹਿ ਸਕਦੇ, ਵੈਸੇ ਰਹਿ 15 ਸਕਦੇ ਆ ਜੀ, ਲੇਕਿਨ ਅਸੀਂ ਥੋੜ੍ਹੀ ਟੈਟਨਸ ਨਹੀਂ ਕਰਨਾ ਚਾਹੁੰਦੇ ਕਿ ਬੰਦੇ ਤੰਗ ਹੋ ਕੇ ਰਹਿਣ। ਸਿਰਫ ਇੱਕ ਕਮਰੇ ਦੇ ਵਿੱਚ ਦੋ ਨੂੰ ਰੱਖਣਾ ਚਾਹੁੰਦੇ, ਕਿਉਂਕਿ 12 ਬਾਈ 12 ਦਾ ਕਮਰਾ ਹੈ, ਇੱਕ ਵਿੱਚੇ ਵਾਸ਼ਰੂਮ ਵਗੈਰਾ ਸਾਰਾ ਕੁਛ ਹੈ, ਉਹਦੇ ਵਿੱਚ ਦੋ ਬੰਦੇ ਰਹਿ ਸਕਦੇ ਆ ਤੇ 10 ਬੰਦੇ ਇਸ ਟਾਈਮ ਤੱਕ ਸਾਡੇ ਕੋਲ ਰਹਿ ਸਕਦੇ ਆ। ਔਰ ਇਹਦੇ ਨਾਲ ਹੀ ਅਸੀਂ ਉੱਪਰ ਸ਼ੁਰੂ ਕਰਾਂਗੇ ਤੇ ਪੰਜ ਕਮਰੇ ਹੋਰ ਬਣਾਵਾਂਗੇ।
ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ ਕਿ ਜਿਹੜੇ ਲੋਕ ਕੀ ਅੱਜ ਕੱਲ੍ਹ ਜੇ ਗੱਲ ਕਰੀਏ, ਦੇਖੀਏ ਕਿ ਬਿਰਧ ਆਸ਼ਰਮ ਬਣਾਉਣ ਦੀ ਲੋੜ ਹੀ ਕਿਉਂ ਪੈਂਦੀ ਹੈ, ਕੀ ਕਾਰਨ ਮੰਨਦੇ ਹੋ ਮੇਨ ਤੁਸੀਂ ਇਸ ਗੱਲ ਦਾ?
ਦੇਖੋ ਜੀ, ਅੱਜ ਪਹਿਲੇ ਵੀ ਇਹ ਗੱਲ ਚੱਲੀ ਸੀਗੀ, ਇੱਕ ਬਹੁਤ ਸੂਝਵਾਨ ਵਿਅਕਤੀ ਨੇ ਇਹ ਗੱਲ ਦੱਸੀ ਸੀ। ਉਹ ਕਹਿ ਰਿਹਾ ਸੀ ਕਈ ਵਾਰ ਕਿ ਪ੍ਰਮਾਤਮਾ ਦੀ ਕਰੋਪੀ ਹੋ ਜਾਂਦੀ ਹੈ, ਪਰਮਾਤਮਾ ਦੀ ਕਰੋਪੀ ਹੋ ਜਾਂਦੀ ਹੈ, ਬੱਚੇ ਕੋਈ ਦੇਖੋ ਇੱਕ ਇੱਕ ਦੋ ਦੋ ਬੱਚੇ ਨੇ, ਤੇ ਕਈ ਵਾਰ ਇੱਦਾਂ ਦੀ ਕਰੋਪੀ ਹੋ ਜਾਂਦੀ ਹੈ, ਬੱਚੇ ਦੀ ਮੌਤ ਹੋ ਜਾਵੇ, ਉਹ ਤੋਂ ਬਾਅਦ ਉਹ ਬਜ਼ੁਰਗ ਕਿੱਥੇ ਜਾਵੇ? ਜਿਹੜਾ ਉਹ ਬਜ਼ੁਰਗ ਆਪਣੇ ਆਸ ਰੱਖਦਾ ਕਿ ਸਾਡਾ ਬੱਚਾ ਵੱਡਾ ਹੋਊਗਾ ਔਰ ਅਸੀਂ ਉਹਨਾਂ ਦੇ ਆਸਰੇ ਨਾਲ ਬੁਢੇਪਾ ਕੱਟਾਂਗੇ, ਜੇ ਉਹਨੂੰ ਕੁਛ ਹੋ ਜਾਵੇ, ਉਹ ਬੱਚਾ, ਉਹ ਬਜ਼ੁਰਗ ਬੱਚਿਆਂ ਤੋਂ ਵਾਂਝਾ ਹੋ ਜਾਂਦਾ। ਇਸ ਕਰਕੇ ਉਹ ਜੇ ਬਜ਼ੁਰਗ ਨੂੰ ਲੋੜ ਹੈ, ਉਹ ਇੱਥੇ ਰਹਿ ਸਕਦਾ। ਔਰ ਕਈ ਵਾਰ ਇੱਕ ਮੈਂ ਇਹ ਵੀ ਦੇਖੀ, ਅੱਗੇ ਵੀ ਮੈਂ ਤੁਹਾਡੀ ਵੀਡੀਓ 'ਚ ਬੇਨਤੀ ਕਰੀ ਸੀਗੀ, ਜੰਮਦਿਆਂ ਬੱਚਿਆਂ ਨੂੰ ਅਸੀਂ ਹੋਸਟਲਾਂ 'ਚ ਪਾ ਦਿੰਦੇ ਹਾਂ, ਬੱਚਿਆਂ ਦਾ ਸਾਡਾ ਮਾਂ-ਬਾਪ ਨਾਲ ਪਿਆਰ ਨਹੀਂ ਰਹਿ ਜਾਂਦਾ। ਜੇਕਰ ਸਾਡੇ ਕੋਲ ਰਹਿਣਗੇ ਇੱਥੇ, ਉਹਨਾਂ ਨੂੰ ਪਤਾ ਲੱਗੂ ਵੀ ਸਾਡੇ ਮਾਂ-ਬਾਪ ਸੰਘਰਸ਼ ਕਿਵੇਂ ਕਰਕੇ ਸਾਨੂੰ ਪਾਲਦੇ ਨੇ। ਜਦ ਅਸੀਂ ਜੰਮਦੇ ਬੱਚਿਆਂ ਨੂੰ 2 ਸਾਲ ਬਾਅਦ, 3 ਸਾਲ ਬਾਅਦ ਹੋਸਟਲ 'ਚ ਭੇਜ ਦੇਣਾ ਔਰ ਪੜ੍ਹਾਈ ਕਰਦੇ ਸਾਰੇ ਨੌਕਰੀ ਲੱਗ ਜਾਣੀ ਹੈ, ਨੌਕਰੀ ਲੱਗਣ ਤੋਂ ਨਾਲ ਹੀ ਵਿਆਹ ਹੋ ਗਿਆ, ਵਿਆਹ ਹੋ ਕੇ ਉਹ ਬਾਹਰ ਚਲੇ ਗਿਆ, ਉਹਨੂੰ ਸਾਡਾ ਪਿਆਰ ਵੀ ਕਿੱਥੇ ਰਹਿ ਗਿਆ? ਇਸ ਕਰਕੇ ਮੇਰੀ ਬੇਨਤੀ ਇਹ ਵੀ ਹੈ, ਪੜ੍ਹਾਉਣਾ ਬਹੁਤ ਜ਼ਰੂਰੀ ਹੈ, ਪੜ੍ਹਨਾ ਵੀ ਚਾਹੀਦਾ ਬੱਚਿਆਂ ਨੂੰ, ਲੇਕਿਨ ਉਹਨਾਂ ਨਾਲ ਤਾਲਮੇਲ ਵੀ ਸਾਨੂੰ ਬਣਾ ਕੇ ਰੱਖਣਾ ਚਾਹੀਦਾ ਹੈ, ਤਾਂ ਜੋ ਸਾਡਾ ਆਪਸ ਵਿੱਚ ਹੀ ਬੱਚਿਆਂ ਤੇ ਮਾਪਿਆਂ ਦਾ ਪਿਆਰ ਬਣਿਆ ਰਹੇ। ਉਹਨਾਂ ਬੱਚਿਆਂ ਨੂੰ ਇਹ ਪਤਾ ਲੱਗੇ ਕਿ ਸਾਡੇ ਮਾਪੇ ਸਾਨੂੰ ਕਿਸ ਸੰਘਰਸ਼ ਦੇ ਨਾਲ ਪਾਲਦੇ ਹੈ, ਪੜ੍ਹਾਉਂਦੇ ਹੈ, ਨੌਕਰੀ ਲਵਾਉਂਦੇ ਹੈ, ਵਿਆਹ ਕਰਦੇ ਹੈ ਔਰ ਸਾਡੇ ਵਾਸਤੇ ਜ਼ਮੀਨਾਂ, ਜਾਇਦਾਦਾਂ, ਕੋਠੀਆਂ, ਮਕਾਨ ਖੜ੍ਹੇ ਕਰਦੇ ਹੈ। ਉਹਨਾਂ ਨੂੰ ਪਤਾ ਤਾਂ ਹੋਵੇ। ਲੇਕਿਨ ਹੁਣ ਬੱਚੇ ਇੱਦਾਂ ਦੇ, ਉਹਨਾਂ ਨੂੰ ਪਤਾ ਹੀ ਨਹੀਂ ਕਿ ਸੰਘਰਸ਼ ਹੁੰਦਾ ਕਿਵੇਂ ਹੈ। ਸੋ ਉਹ ਬੱਚੇ ਜਿਹੜੇ ਆ ਮਾਂ ਬਾਪ ਨੂੰ ਦਰਕਾਰਦੇ ਨੇ। ਤੇ ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਚਾਨਣਾ ਜੀ ਤੇ ਨਗਦ ਸਾਹਿਬ, ਤੁਹਾਨੂੰ ਇਹ ਬੇਨਤੀ ਕਰਾਂਗਾ ਕਿ ਲੋਕਾਂ ਨੂੰ ਇਹੋ ਜਿਹੀ ਜ਼ਰੂਰ ਪ੍ਰੇਰਨਾ ਕਰੋ ਕਿ ਬੱਚੇ ਜਿਹੜੇ ਆ ਉਹਨਾਂ ਨਾਲ ਪਿਆਰ ਬਣਾ ਕੇ ਰੱਖਣ, ਤਾਂ ਜੋ ਸਾਡੇ ਬੁਢੇਪੇ 'ਚ ਉਹ ਬੱਚੇ ਸਾਡੇ ਕੰਮ ਆ ਸਕਣ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਉਸ ਸਵਰਗ ਆਸ਼ਰਮ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਇੱਕ ਬਾਪੂ ਜੀ ਹੋਣੀ ਵੀ ਜਿਹੜੇ ਨੇ ਅੱਜ ਆਏ ਹੋਏ ਨੇ, ਉੱਥੇ ਰੁਕੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਗੱਲਬਾਤ ਕਰ ਲੈਂਦੇ ਹਾਂ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਭਾਈ।
ਕੀ ਨਾਮ ਹੈ ਬਾਪੂ ਜੀ ਤੁਹਾਡਾ?
ਮੁਖਤਿਆਰ ਸਿੰਘ।
ਬਾਪੂ ਜੀ, ਕਿਵੇਂ ਦੇਖਦੇ ਹੋ ਇਹ ਉਪਰਾਲਾ ਜਿਹੜਾ ਕੀਤਾ ਗਿਆ, ਇੱਕ ਸਵਰਗ ਆਸ਼ਰਮ ਬਣਾਇਆ ਗਿਆ ਐਸਜੀਬੀ ਵੱਲੋਂ, ਚੈਰੀਟੇਬਲ ਸੁਸਾਇਟੀ ਵਾਲਿਆਂ ਵੱਲੋਂ, ਕਿਸ ਤਰ੍ਹਾਂ ਦੇਖਦੇ ਹੋ ਇਸ ਉਪਰਾਲੇ ਨੂੰ?
ਮਤਲਬ ਬਹੁਤ ਵਧੀਆ ਬਣ ਗਿਆ ਸਭ, ਮਤਲਬ ਸਭ ਨੂੰ ਸਹੂਲਤ ਹੋ ਗਈ। ਜਿਹੜੇ ਬਜ਼ੁਰਗ ਬੰਦੇ ਨੇ ਉਹਨਾਂ ਵਾਸਤੇ, ਜਿਹਨੂੰ ਨਹੀਂ ਰੋਟੀ ਮਿਲਦੀ ਘਰੋਂ ਦਰਕਾਰਦੇ ਨੇ, ਉਹਨਾਂ ਵਾਸਤੇ ਇਹ ਬਣਿਆ।
ਤੇ ਕੋਈ ਪੈਸਾ ਵਗੈਰਾ ਵੀ ਲਿੱਤਾ ਜਾਂਦਾ ਇੱਥੇ ਰਹਿਣ ਦਾ ਇਹਨਾਂ ਦੇ ਵੱਲੋਂ ਕਿ ਨਹੀਂ, ਕਿਵੇਂ?
ਨਹੀਂ, ਕੋਈ ਪੈਸਾ ਨਹੀਂ ਲੱਗਦਾ, ਕੋਈ ਪੈਸਾ ਨਹੀਂ।
ਕੋਈ ਪੈਸਾ
ਬਾਕੀ ਦੇਖਭਾਲ ਹੈ ਉਹਨਾਂ ਦੀ, ਜਿਵੇਂ ਆਪਾਂ ਬੱਚਿਆਂ ਦੀ ਦੇਖਭਾਲ ਕਰਦੇ ਹਾਂ, ਦੇਖੋ ਬੱਚਿਆਂ ਵਾਲਾ ਹੀ ਕੰਮ ਹੈ।
ਜੀ।
ਦੇਖੋ, ਜਿਹਨੇ ਬਜ਼ੁਰਗਾਂ ਦੀ ਸੇਵਾ ਨਹੀਂ ਕੀਤੀ ਜਾਂ ਲੱਖ ਤੀਰਥਾਂ ਜਾਵੇ, ਉਹ ਕਦੇ ਕਾਮਯਾਬ ਨਹੀਂ ਹੋਊਗਾ ਇਨਸਾਨ।
ਜੀ। ਬਾਪੂ ਜੀ, ਅਕਸਰ ਆਪਾਂ ਦੇਖਦੇ ਹਾਂ ਕਿ ਆਪਾਂ ਛੋਟੇ ਹੁੰਦੇ ਤੋਂ ਬੱਚੇ ਨੂੰ ਸਾਂਭਦੇ ਹਾਂ, ਆਪਣੇ ਬੱਚੇ ਨੂੰ ਵੱਡਾ ਕਰਦੇ ਹਾਂ, ਪਾਲਦੇ ਹਾਂ, ਉਹਦਾ ਪੋਸ਼ਣ ਕਰਦੇ ਹਾਂ, ਉਹਨੂੰ ਵਧੀਆ ਪੜ੍ਹਾਉਂਦੇ ਹਾਂ, ਲਿਖਾਉਂਦੇ ਹਾਂ, ਪਰ ਜਦੋਂ ਮਾਂ ਪਿਓ ਦੇ ਉੱਤੇ ਬੁਢਾਪਾ ਆ ਜਾਂਦਾ ਤਾਂ ਉਹ ਬੱਚੇ ਹੀ, ਉਹੀ ਬੱਚੇ ਜਿਨ੍ਹਾਂ ਨੂੰ ਐਡਾ ਵੱਡਾ ਕੀਤਾ ਹੁੰਦਾ, ਉਹ ਆਪਣੇ ਮਾਂ ਪਿਓ ਨੂੰ ਕਿਉਂ ਛੱਡ ਦਿੰਦੇ ਨੇ?
ਉਹ ਜੀ ਐ ਮਤਲਬ ਉਦੋਂ ਸਹੂਲਤਾਂ ਮਤਲਬ ਜਿਹੜੀਆਂ ਹੈਗੀਆਂ ਉਹ ਦਰਕਾਰਦੇ ਨੇ ਉਹਨਾਂ ਨੂੰ। ਉਹ ਕੰਮ ਕਰ ਕਰ ਬਜ਼ੁਰਗ ਕਹਿੰਦਾ, ਉਹ ਭਾਈਆ ਟਿੱਕੇ ਮਾਰੂ ਤੈਨੂੰ ਮੈਂ। ਜੇ ਮਾਂ ਬੋਲਦੀ ਆ ਤਾਂ ਮਾਂ ਹੀ ਕੀ ਕਹਿੰਦੀ ਆ, ਮਾਂ ਨੂੰ ਕਹਿੰਦੇ ਨੇ ਬੱਚੇ। ਉਹ ਤਾਂ ਹੀ ਤਾਂ ਇਹ ਪੀੜ੍ਹੀ ਜਿਹੜੀ ਪਿੱਛੇ ਪਛੜ ਗਈ ਹੈ ਸਾਰੀ। ਉਹ ਪਹਿਲਾਂ ਬਜ਼ੁਰਗ ਦੇ ਇਕੱਠੇ ਹੋ ਕੇ ਬਹਿੰਦੇ ਤੇ ਪਿੰਡਾਂ ਦੇ ਵਿੱਚ, ਇਕੱਠੇ ਰੋਟੀ ਖਾਂਦੇ ਤੇ ਇਕੱਠੇ ਬਹਿੰਦੇ ਉੱਠਦੇ ਤੇ ਇੱਕ ਮਕਾਨ ਦੇ ਵਿੱਚ ਸਾਰੇ ਬੰਦੇ ਰਹਿੰਦੇ ਤੇ। ਹੁਣ ਆਪਣਾ ਆਪਣਾ ਮੋਬਾਈਲ ਚੱਲ ਪਏ, ਇਹਨਾਂ ਨੇ ਆਪਣੇ ਆਪਣੇ ਮਤਲਬ ਜਦੋਂ ਹੀ ਖਤਮ ਕਰਤਾ ਪਿਆਰ।
ਜੀ।
ਪਿਆਰ ਤਾਂ ਹੁਣ ਰਿਹਾ ਹੀ, ਪੈਸਾ ਰਹਿ ਗਿਆ ਬਸ।
ਬਾਪੂ ਜੀ, ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦਿਓਗੇ ਜਿਹੜੇ ਆਪਣੇ ਮਾਂ ਪਿਓ ਦੀ ਕਦਰ ਨਹੀਂ ਕਰਦੇ, ਆਪਣੇ ਪੇਰੈਂਟਸ ਨੂੰ ਜਦੋਂ ਉਹਨਾਂ ਦੇ ਬੁਢਾਪਾ ਆਉਂਦਾ, ਉਹਨਾਂ ਨੂੰ ਲੋੜ ਹੁੰਦੀ ਹੈ ਆਪਣੇ ਬੱਚਿਆਂ ਦੀ, ਉਦੋਂ ਉਹਨਾਂ ਦਾ ਸਾਥ ਛੱਡ ਦਿੰਦੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹਨਾਂ ਨੂੰ ਇਹੀ ਕਹਿੰਦੇ ਆ ਵੀ ਆਪਣੇ ਮਾਂ ਬਾਪ ਦੀ ਸੇਵਾ ਕਰੋ, ਚਾਹੇ ਤੁਸੀਂ ਲੱਖ ਤੀਰਥਾਂ ਜਾਇਓ, ਉੱਥੋਂ ਤੁਸੀਂ ਕਾਮਯਾਬ ਨਹੀਂ ਹੋ ਸਕਦੇ। ਇਹ ਆਸ਼ੀਰਵਾਦ ਆ ਬਜ਼ੁਰਗਾਂ ਦਾ, ਅੱਜ ਤੋਂ ਨਹੀਂ, ਪਹਿਲੀ ਤੋਂ ਹੀ ਸਦੀ ਸਦੀ ਤੋਂ ਚੱਲਿਆ ਆ ਰਿਹਾ। ਬਜ਼ੁਰਗਾਂ ਦਾ ਸਤਿਕਾਰ ਕਰੋ, ਉਹਨਾਂ ਦੀ ਕਹਿਣਾ ਮੰਨੋ, ਕਦੇ ਵੀ ਖਤਾ ਨਹੀਂ ਖਾਏਂਗੇ। ਨਹੀਂ ਇਨਸਾਨ ਧੋਖਾ ਖਾਂਦਾ ਜੇ ਬਜ਼ੁਰਗਾਂ ਦੀ ਨਹੀਂ ਮੰਨਦਾ ਹੈਗਾ। ਇੱਕ ਲੜਕੇ ਦੇ ਚਾਰ ਪੁੱਤਰ ਤੇ, ਉਹਨਾਂ ਨੇ ਬਜ਼ੁਰਗ ਨੇ ਕਿਹਾ, ਕਹਿੰਦਾ ਵੀ ਤੁਸੀਂ ਐਂ ਕਰੋ, ਚਾਰ ਲਾਠੀਆਂ ਲਿਆਓ। ਚਾਰ ਲਾਠੀਆਂ ਲਿਆਂਦੀਆਂ ਉਹਨਾਂ ਨੇ। ਤਾਂ ਉਹਨੇ ਕੀਤਾ, ਕਹਿੰਦਾ ਵੀ ਇਕੱਲੇ ਇਕੱਲੇ ਜ਼ੋਰ ਲਾਓ। ਤੇ ਇਕੱਲੇ ਇਕੱਲੇ ਜਦ ਨਹੀਂ ਟੁੱਟੀਆਂ, ਕਹਿੰਦਾ ਵੀ ਸਾਰੇ ਮਿਲ ਕੇ ਜ਼ੋਰ ਲਾਓ।
ਬਜ਼ੁਰਗ ਕਹਿੰਦੇ ਵੀ ਠੀਕ ਹੈ, ਕਹਿੰਦਾ ਸਾਰੀ ਉਹਦਾ ਟੁੱਟ ਗਈਆਂ। ਕਹਿੰਦੇ ਇੱਕ ਰਹੇਂਗੇ ਉਹ ਤਾਂ ਤੁਹਾਨੂੰ ਬਾਲ ਵੀ ਵਿੰਗਾ ਨਹੀਂ ਕਰ ਸਕਦਾ ਕੋਈ ਵੀ। ਜਿੰਨੇ ਵੀ ਚਾਰ, ਜਿੰਨੇ ਵੀ ਮੈਂਬਰ ਹੈ ਘਰ ਦੇ ਵਿੱਚ, ਆਪਣਾ ਇਤਫਾਕ ਰੱਖੋ, ਆਪਣਾ ਬਜ਼ੁਰਗਾਂ ਦਾ ਕਹਿਣਾ ਮੰਨੋ, ਸਤਿਕਾਰ ਕਰੋ ਬਜ਼ੁਰਗਾਂ ਦਾ, ਉਹਨੂੰ ਦਰਕਾਰੋ ਨਾ। ਜਿਨ੍ਹਾਂ ਨੇ ਸਾਰੀ ਜ਼ਿੰਦਗੀ ਤੁਹਾਡੇ ਵਾਸਤੇ ਕੀਤਾ ਹੈ, ਉਹਨੂੰ ਤੁਸੀਂ ਇਹ ਬੁਰਾ ਪਹਿਲਾਂ ਕਹਿੰਦੇ ਹੋ। ਉਹ ਬਾਹਰ ਵੀ ਕਿਉਂ ਭੱਜਦੇ ਨੇ? ਜ਼ਮੀਨਾਂ ਵੇਚਤੀਆਂ, ਆਹ ਕਰਤਾ, ਫਲਾਣਾ ਕਰਤਾ, ਮਾਰਤੇ, ਆਪਣੇ ਬਾਪ ਨੂੰ ਖੁਦ ਮਾਰ ਦਿੰਦਾ ਅਗਲਾ। ਆਹ ਨਸ਼ੇ ਚੱਲ ਪਏ ਇਹਨਾਂ ਦੇ, ਹੋਰ ਪੱਠਾ ਕਰਿਆ ਪੇਗਾ ਗੁੱਲ। ਇਹ ਭਾਈ ਦੇਖੋ ਬਜ਼ੁਰਗੋ, ਬਜ਼ੁਰਗਾਂ ਦਾ ਆਦਰ ਕਰੋ, ਮੇਰਾ ਤਾਂ ਇਹੀ ਕਹਿਣਾ।
ਤਾਂ ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਹੈ ਜਿਨ੍ਹਾਂ ਨੇ ਵੱਲੋਂ ਇਹ ਆਸ਼ਰਮ ਦੀ ਜਿਹੜੀ ਸੇਵਾ ਹੈ ਨਿਭਾਈ ਜਾ ਰਹੀ ਹੈ, ਚਰਨਜੀਤ ਸਿੰਘ ਥੋਪੀਆ, ਉਹਨਾਂ ਦੇ ਨਾਲ। ਉਹਨਾਂ ਨੇ ਦੱਸਿਆ ਕਿ ਜੇ ਕੋਈ ਵੀ ਬਜ਼ੁਰਗ ਅਜਿਹਾ ਹੈ ਜਿਨ੍ਹਾਂ ਦੇ ਬੱਚਿਆਂ ਦੀ ਡੈਥ ਹੋ ਚੁੱਕੀ ਹੈ ਜਾਂ ਘਰ ਦੇ ਨਕਾਰ ਦਿੰਦੇ ਨੇ ਕਿਸੇ ਵਜ੍ਹਾ ਕਰਕੇ, ਉਹਨਾਂ ਨੂੰ ਘਰ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਂਦਾ, ਤਾਂ ਉਹਨਾਂ ਬੇਸਹਾਰਾ ਬਜ਼ੁਰਗਾਂ ਦੇ ਲਈ ਇਹ ਆਸ਼ਰਮ ਬਣਾਇਆ। ਇੱਕ ਵਾਰ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ। 4 ਤੋਂ 5 ਕਮਰੇ ਜਿਹੜੇ ਨੇ, 5 ਕਮਰੇ ਜਿਹੜੇ ਨੇ ਇਸ ਆਸ਼ਰਮ ਦੇ ਵਿੱਚ ਬਣਾਏ ਗਏ ਨੇ। ਉਹਨਾਂ ਬਜ਼ੁਰਗਾਂ ਨੂੰ ਸਹੂਲਤ ਦੇਣ ਦੇ ਲਈ ਹਰ ਇੱਕ ਸਹੂਲਤ ਇੱਥੇ ਮਿਲੂਗੀ। ਕੋਈ ਵੀ ਖਰਚਾ ਜਿਹੜਾ ਨਹੀਂ ਲਿੱਤਾ ਜਾ ਰਿਹਾ ਇਸ ਆਸ਼ਰਮ ਦੇ ਵਿੱਚ ਰਹਿਣ ਦੇ ਲਈ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਕਿਉਂ ਲੋੜ ਪੈ ਜਾਂਦੀ ਹੈ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਆਪਣੇ ਮਾਂ-ਪਿਓ ਨੂੰ ਘਰੋਂ ਕੱਢਣ ਦੀ। ਉਹਨਾਂ ਦਾ ਇਹ ਕਹਿਣਾ ਹੈ ਕਿ ਵੈਸੇ ਤਾਂ ਬਿਰਧ ਆਸ਼ਰਮ ਨਹੀਂ ਬਣਨੇ ਚਾਹੀਦੇ, ਪਰ ਫਿਰ ਵੀ ਅਸੀਂ ਬਣਾਇਆ ਤਾਂ ਕਿ ਲੋਕਾਂ ਦੀ ਸਹਾਇਤਾ ਹੋ ਸਕੇ, ਜਿਨ੍ਹਾਂ ਨੂੰ ਉਹਨਾਂ ਦੇ ਬੱਚੇ, ਜਿਹੜੇ ਬੱਚਿਆਂ ਨੂੰ ਮਾਂ-ਬਾਪ ਐਡਾ ਵੱਡਾ ਕਰਦੇ ਨੇ, ਪਾਲਦੇ ਨੇ, ਪੋਸਦੇ ਨੇ, ਪੜ੍ਹਾਉਂਦੇ ਨੇ, ਲਿਖਾਉਂਦੇ ਨੇ, ਪਰ ਉਹ ਅੰਤ ਦੇ ਵਿੱਚ, ਲਾਸਟ ਦੇ ਵਿੱਚ ਜਦੋਂ ਉਹਨਾਂ ਮਾਂ-ਪਿਓ ਨੂੰ ਆਪਣੇ ਬੱਚਿਆਂ ਦੀ ਜ਼ਰੂਰਤ ਹੁੰਦੀ ਹੈ ਤਾਂ ਉਹਨਾਂ ਨੂੰ ਬੇਸਹਾਰਾ ਛੱਡ ਦਿੰਦੇ ਨੇ। ਉਹਨਾਂ ਬਜ਼ੁਰਗਾਂ ਦੇ ਲਈ ਇਹ ਆਸ਼ਰਮ ਬਣਾਇਆ ਹੈ। ਤਾਂ ਜੇ ਕਿਸੇ ਨੂੰ ਵੀ ਕਿਸੇ ਚੀਜ਼ ਦੀ ਅਜਿਹੀ ਲੋੜ ਹੈ ਤਾਂ ਉਹ ਇਸ ਆਸ਼ਰਮ ਦੇ ਵਿੱਚ ਆ ਕੇ ਰਹਿ ਸਕਦਾ। ਕੋਈ ਵੀ ਅਜਿਹਾ ਬਜ਼ੁਰਗ ਜਿਹੜਾ ਸਾਡੀ ਵੀਡੀਓ ਨੂੰ ਦੇਖਦਾ ਹੋਵੇ ਜਾਂ ਕੋਈ ਸਮਾਜ ਸੇਵੀ ਇਸ ਵੀਡੀਓ ਨੂੰ ਦੇਖ ਰਿਹਾ ਹੋਵੇ, ਉਹਨਾਂ ਨੂੰ ਲੱਗਦਾ ਹੋਵੇ ਕਿ ਕੋਈ ਬਜ਼ੁਰਗ ਅਜਿਹਾ ਹੈਗਾ ਜਿਹਨੂੰ ਆਸ਼ਰਮ ਦੇ ਵਿੱਚ ਰਹਿਣ ਦੀ ਲੋੜ ਹੈ, ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।